ਬਾਈ ਜੀ, ਬਾਈ ਬਾਈ।
ਐਮਐਲਏ ਮੋਗਾ ਡਾਕਟਰ ਅਮਨਦੀਪ ਕੌਰ ਜੀ।
ਭਾਈ ਬੀਨੂ ਨੂੰ ਅੱਗੇ ਕਰ ਦਿਓ, ਬੀਨੂ ਬਾਈ ਨੂੰ, ਬੀਨੂ ਬਾਈ ਨੂੰ ਗਾਹ ਜੇ ਕਰ ਦਿਓ। ਉਹ ਬੀਨੂ ਢਿੱਲੋਂ ਨੂੰ ਬਾਈ।
ਕੇਜਰੀਵਾਲ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਪ੍ਰੇਮ ਪ੍ਰੇਮ ਦੇ ਬੀਜ ਬੋਏ ਆ। ਅੱਜ ਉਹ ਬੀਜ
ਭਾਈ ਉਹ ਛਿੰਦਾ ਛਿੰਦਾ ਨਾ ਬਾਬਾ।
ਕੇਜਰੀਵਾਲ ਤੇਰੀ ਸੋਚ ਤੇ, ਕੇਜਰੀਵਾਲ ਤੇਰੀ ਸੋਚ ਤੇ।
ਕੋਟਕਪੂਰਾ ਦੇ ਵਿੱਚ ਆਪਣੇ ਕਰਮਜੀਤ ਅਨਮੋਲ ਦੇ ਸਮਰਥਨ ਦੇ ਵਿੱਚ ਆਪਾਂ ਸਾਰਿਆਂ ਨੇ ਨੋਮੀਨੇਸ਼ਨ ਲਈ ਚੱਲੇ ਹਾਂ। ਇਕੱਠੀ ਹੋਈ ਸੰਗਤ, ਸਤਿਕਾਰਯੋਗ ਸੰਧਵਾਂ ਸਾਹਿਬ, ਗਿੱਪੀ ਵੀਰ, ਅਹ ਜਿੰਨੇ ਵੀ ਐਮਐਲਏ ਸਾਹਿਬਾਨ, ਅਮਰਜੀਤ ਅਰੋੜਾ ਸਾਹਿਬ, ਜਿੰਨੇ ਵੀ ਐਮਐਲਏ ਸਾਹਿਬਾਨ ਨੇ, ਇੱਕ ਵਾਰੀ ਫਤਿਹ ਦੀ ਸਾਂਝ ਪਾਓ ਕਰਕੇ ਵਾਹਿਗੁਰੂ ਜੀ ਕਾ ਖਾਲਸਾ। ਸੋ ਅੱਜ ਆਪਾਂ ਹੁਣ ਉਧਰ ਨੂੰ ਚੱਲੇ ਜੀ।
ਬਾਈ ਛਿੰਦਾ ਨਹੀਂ ਆਇਆ। ਉਹ ਬਾਈ ਛਿੰਦਾ।
ਚੜ੍ਹਦੀ ਕਲਾ ਕਰਦੇ ਆਪਾਂ ਸਾਰੇ ਜਾਣੇ ਇਕੱਠੇ ਤੇ ਚੜ੍ਹਦੀ ਕਲਾ ਕੀ ਰਵਾਂਗੇ।
ਭਾਈ ਲਾਡੀ ਢੋਲ ਜਿੰਦਾਬਾਦ, ਗਿੱਪੀ ਬਾਈ ਜਿੰਦਾਬਾਦ, ਭਾਈ ਲਾਡੀ ਢੋਲ ਜਿੰਦਾਬਾਦ।
ਮੇਰੇ ਨਾਲ ਸਾਰੇ ਐਮਐਲਏ ਸਾਹਿਬਾਨ ਤੇ ਮੇਰੇ ਇੰਡਸਟਰੀ ਤੋਂ ਕਲਾਕਾਰ ਸਾਹਿਬਾਨ, ਮੇਰਾ ਛੋਟਾ ਵੀਰ ਗਿੱਪੀ ਗਰੇਵਾਲ ਤੇ ਮੇਰਾ ਵੱਡਾ ਵੀਰ ਬਿੰਨੂ ਢਿੱਲੋਂ, ਰੌਣੀ ਜੀ, ਤਿਵਾੜੀ ਜੀ, ਹੋਰ ਵੀ ਜਿੰਨੇ ਸਾਰੇ ਕਲਾਕਾਰ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਸਭ ਤੋਂ ਵੱਡਾ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਪਾਰਟੀ ਦੀ ਵੀ ਰੀੜ੍ਹ ਦੀ ਹੱਡੀ ਹੋ ਔਰ ਮੇਰੀ ਤਾਕਤ ਦੀ ਵੀ ਰੀੜ੍ਹ ਦੀ ਹੱਡੀ ਹੋ। ਸੋ ਮੈਂ ਅੱਜ ਕਿਸੇ ਨੂੰ ਨਾ ਨਿੰਦਣ ਆਇਆ, ਨਾ ਭੰਡਣ ਆਇਆ। ਅੱਜ ਮਾਨ ਸਰਕਾਰ ਦੇ ਦੋ ਸਾਲਾਂ ਦੇ ਕੀਤੇ ਕੰਮਾਂ ਦੇ ਲਈ ਵੋਟ ਮੰਗਣ ਆਇਆ। ਸੋ ਜੋ ਵੀ ਦੋ ਸਾਲਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲਈ ਕੰਮ ਕੀਤੇ ਨੇ, ਤੁਸੀਂ ਆਪ ਮੁਲਾਂਕਣ ਕਰ ਲਓ ਪਿਛਲੇ ਸੱਤਰ ਸਾਲਾਂ ਦਾ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂ ਵੀ ਕਿਹੜੀ ਸਰਕਾਰ ਨੇ ਕੀ ਕੰਮ ਕੀਤੇ ਹੈ। ਸੋ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਚੰਗੀ ਸੋਚ ਨਾਲ ਜੁੜਿਆ ਸਰਦਾਰ ਭਗਵੰਤ ਸਿੰਘ ਮਾਨ ਨੇ, ਕੇਜਰੀਵਾਲ ਸਾਹਿਬ ਨੇ, ਜਿੰਨੇ ਵੀ ਮੈਦਾਨ ਦੇ ਵਿੱਚ ਕੈਂਡੀਡੇਟ ਉਤਾਰੇ ਨੇ, ਚਾਹੇ ਦੋ ਹਜ਼ਾਰ ਬਾਈ ਚ ਸੀ, ਚਾਹੇ ਦੋ ਹਜ਼ਾਰ ਚੌਵੀ ਚ ਨੇ, ਸਾਰੇ ਆਮ ਘਰਾਂ ਦੇ ਧੀ ਸਰਦਾਰ ਭਗਵੰਤ ਸਿੰਘ ਮਾਨ।
ਕਰਮਜੀਤ ਅਨਮੋਲ, ਜਦੋਂ ਮੈਂ ਆਇਆ ਇੱਥੇ ਤਾਂ ਮੈਨੂੰ ਕਈਆਂ ਨੇ ਪੁੱਛਿਆ, ਕਹਿੰਦੇ ਜੀ ਤੁਸੀਂ ਪਾਰਟੀ ਦੇ ਤੌਰ ਤੇ ਆਏ ਹੋ ਜਾਂ ਭਰਾ ਦੇ ਤੌਰ ਤੇ ਆਏ ਹੋ? ਮੈਂ ਕਿਹਾ ਜਿਹੜਾ ਹੁਣ ਆ ਗਿਆ ਨਾ, ਤਾਂ ਹੁਣ ਸਾਰੇ ਤੌਰ ਤੇ ਹੀ ਆਇਆ ਵਾ, ਜਾਂ ਤਾਂ ਆਪਾਂ ਆਉਂਦੇ ਹੀ ਨਹੀਂ ਜਾਂ ਆਪਾਂ ਫਿਰ ਪੂਰੇ ਆਉਣੇ ਆ। ਸੋ ਇਹ ਭਰਾ ਸਾਡਾ ਇੰਨਾ ਜ਼ਿਆਦਾ ਡਿਜ਼ਰਵ ਕਰਦਾ ਵਾ, ਇਹ ਸਾਡੀ ਇੰਡਸਟਰੀ ਦਾ ਉਹ ਬੰਦਾ ਵਾ। ਤੁਸੀਂ ਦੇਖ ਲਓ, ਕਲਾਕਾਰ ਪਹਿਲਾਂ ਵੀ ਬਹੁਤ ਆਏ ਹੋਣਗੇ ਇਸ ਲਾਈਨ ਦੇ ਵਿੱਚ, ਪਰ ਉਹਨਾਂ ਦੀ ਸਪੋਰਟ ਲਈ ਕਿੰਨੇ ਕੁ ਕਲਾਕਾਰ ਆਏ ਨੇ। ਸੋ ਇਹ ਇੱਕ ਉਹ ਬੰਦਾ ਸੀ, ਮੈਨੂੰ ਯਾਰ ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਂ ਜਿੱਥੇ ਵੀ ਹੋਊਗਾ, ਹੁਣ ਵੀ ਮੈਂ ਬਾਹਰੋਂ ਆਇਆ ਸਪੈਸ਼ਲ, ਮੈਂ ਕਿਹਾ ਜਿੱਥੇ ਵੀ ਹੋਊਗਾ ਤੂੰ ਜਿੱਦਣ ਮੈਨੂੰ ਬੁਲਾਉਣਾ, ਇਹ ਕਹਿੰਦਾ ਫਿਰ ਨੋਮੀਨੇਸ਼ਨ ਤੇ ਚੱਲਾਂਗੇ ਇਕੱਠੇ। ਸੋ ਮੈਂ ਤਾਂ ਇੱਥੋਂ ਮੁੜ ਚੱਲਿਆ ਸੀ, ਮੈਨੂੰ ਕਹਿੰਦੇ ਕਹਿੰਦੇ ਦੋ ਲੱਖ ਵੋਟ ਤੇ ਜਿੱਤ ਰਿਹਾ ਕਰਮਜੀਤ ਅਨਮੋਲ। ਮੈਂ ਕਿਹਾ ਹੁਣ ਹੋਰ ਕਿੰਨੀਆਂ ਜਿਤਾਉਣਾ ਵਾ? ਇੱਕ ਵਾਰ ਜ਼ੋਰਦਾਰ ਤਾੜੀਆਂ ਗੱਜ ਕੇ ਕਰਮਜੀਤ ਅਨਮੋਲ ਵੀਰ ਲਈ। So thank you so much. ਸੋ ਜਿੰਨਾ ਵਧੀਆ ਇਨਸਾਨ ਆ, ਔਰ ਮੈਂ ਮੈਨੂੰ ਇਹ ਲੱਗਦਾ ਕਿ ਪਹਿਲਾਂ ਸਿਰਫ ਇਹ ਫਿਲਮ ਇੰਡਸਟਰੀ ਦੇ ਕੰਮ ਕਰਦੇ ਸੀਗੇ, ਹੁਣ ਵਾਹਿਗੁਰੂ ਨੇ ਇਹਨਾਂ ਦੇ ਇਹਨਾਂ ਦੀ ਜੌਬ ਲਾਈ ਆ ਕਿ ਪੂਰੇ ਪੰਜਾਬ ਦੇ ਕੰਮ ਕਰਨਗੇ ਔਰ ਠੋਕ ਵਜਾ ਕੇ, ਔਰ ਦਿਲੋਂ ਚਾਹੁੰਦਾ ਹੈ। ਤੇ ਦਿਲੋਂ ਵੈਸੇ ਤਾਂ ਅਸੀਂ ਪਹਿਲਾਂ ਵੀ ਉਹਨਾਂ ਤੋਂ ਇਹੋ ਜਿਹੇ ਬਹੁਤ ਕੰਮ ਕਰਾਉਂਦੇ ਸੀਗੇ ਤੇ ਬਾਈ ਜੀ ਆਹ ਕਰ ਦਿਓ, ਕੋਈ ਵੀ ਸਾਡਾ ਫਿਲਮ ਇੰਡਸਟਰੀ ਦਾ ਕੰਮ ਫਸਦਾ ਸੀ, ਉਹ ਇਹੀ ਕਰਾਉਂਦੇ ਸੀਗੇ। ਤੇ ਹੁਣ ਤੁਹਾਡੇ ਇਲਾਕੇ 'ਚ ਆਏ ਨੇ, ਮੈਨੂੰ ਲੱਗਦਾ ਕਿ ਇਸ ਤੋਂ ਵਧੀਆ ਕੈਂਡੀਡੇਟ ਕੋਈ ਨਹੀਂ ਹੋ ਸਕਦਾ। ਜੇ ਕਿਤੇ ਕੋਈ ਬਾਹਰ ਘਾਟ ਹੋਈ ਤਾਂ ਅਸੀਂ ਸਾਰੇ ਹੈਗੇ ਆ ਲਾਂਭਾ ਲੈਣ ਦੇ ਲਈ, ਹੱਕਦਾਰ ਰਹਾਂਗੇ। Thank you, thank you so much.
Sir, ਇੱਧਰ ਦੇਖ।
ਠੀਕ ਹੈ ਜੀ।
ਖੜੋ ਖੜੋ।
ਮੈਂ ਕਰਮਜੀਤ ਸਿੰਘ ਅਨਮੋਲ ਲੋਕ ਸਭਾ ਦੇ ਕਿਸੇ ਉਮੀਦਵਾਰ ਵਜੋਂ ਉਮੀਦਵਾਰ ਵਜੋਂ ਨਾਮਜ਼ਦ ਕੀਤੇ ਜਾਣ ਤੋਂ ਬਾਅਦ ਪਰਮਾਤਮਾ ਦੇ ਨਾਮ ਤੇ ਸਹੁੰ ਖਾਂਦਾ ਹਾਂ, ਵਿਸ਼ਵਾਸ ਦਿਵਾਉਂਦਾ ਹਾਂ ਕਿ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਵਫਾਦਾਰੀ ਰੱਖਾਂਗਾ।
ਕੋਈ ਨਹੀਂ, ਕੋਈ ਨੀ।